ਲੈ ਵਿਚਾਰੀ ਹੁਣ ਪੀਣ ਲੱਗੀ, ਤੱਤਾ ਪਾਣੀ ਪਾਇਆ, ਉਵੇਂ ਠੰਡਾ ਦੁੱਧ ਪਾਤਾ। ਵਿਚਾਰੀ ਕੱਦੀ ਰੋਂਦੀ ਫਿਰਦੀ ਹੈ ਕੱਦੀ। ਉਹਦੇ ਵਿੱਚ ਰਾਤ ਵਾਲੇ ਠੰਡੇ ਦੇ ਵਿੱਚ ਹੋਰ ਪਾਤਾ, ਉਹ ਪੀ ਦੇਖਦੀ ਉਹ ਪਰਲਾ ਠੰਡਾ ਉਰਲਾ ਤੱਤਾ, ਉਹਦੇ 'ਚ ਪਾਣੀ ਪਾਇਆ, ਕਿਵੇਂ ਡੋਲਤਾ। ਵਿਚਾਰੀ ਛਾਲਾਂ ਮਾਰਦੀ ਆ, ਕੱਦੀ ਰੋਂਦੀ ਫਿਰਦੀ ਆ, ਭੁੱਖ ਲੱਗੀ ਪਈ ਆ, ਪੀਤਾ ਜਾਂਦਾ ਨਹੀਂ। ਆਪ ਤਾਂ ਆਪਾਂ ਠੰਡੇ ਪਾਣੀ ਪੀਂਦੇ ਨਹੀਂ ਹੈਗੇ, ਕਹਿ ਦਿੰਦੇ ਆ ਰੋਟੀ ਨਾਲ ਕੋਸਾ ਪਾਣੀ ਚਾਹੀਦਾ। ਇਹ ਵੀ ਜਾਨਵਰ ਵੀ ਬੰਦੇ ਨੇ, ਇਨਸਾਨ ਨੇ ਇਹਨਾਂ ਵੀ। ਲੈ ਵਿਚਾਰੀ ਹੁਣ ਪੀਂਦੀ ਆ, ਹੁਣ ਢਿੱਡ ਭਰੂਗਾ ਇਹਦਾ। ਪੀ ਲਾ ਮਾਣੋ, ਡਰਦੀ ਆ ਹੁਣ ਵਿਚਾਰੀ, ਹੁਣ ਪੀਊਗੀ। ਪੀ ਲਾ ਪੀ ਲਾ। ਜਿਉਂ ਜਿਉਂ ਪਾਣੀ ਆਉਂਦਾ ਵਿੱਚ ਉਹ ਨਾ ਨਿਕਲਦੇ ਨੇ ਜੀਵ ਜੰਤੂ, ਖਾਂਦੇ ਨੇ ਬੰਗਲੇ ਟਟੀਰੀਆਂ। ਨੇ ਹੋ ਗਏ ਉਹਦੇ ਹੋਰ ਆ ਗਏ ਉਹਦੇ ਆਹ ਤੇ ਕਿੰਨੇ ਆ ਗਏ। ਆਹ ਖਾਂਦੇ ਨੇ ਨਾ ਵਿੱਚੋਂ ਜੀ। ਹੂੰ ਥੱਕ ਗਈਆਂ, ਥੱਕ ਗਈਆਂ, ਤਿੰਨ ਵੱਜ ਗਏ, ਕੱਦੀਆਂ ਆਈਆਂ ਹੋਈਆਂ, ਬਾਰਾਂ ਵਜੇ ਦੀਆਂ ਆਈਆਂ ਵੀ ਉਹ ਹਨਾ। ਇੱਕ ਵਜੇ ਮੈਂ ਆਈ ਤੀ ਜਦ ਸਾਢੇ ਬਾਰਾਂ। ਹਾਂ ਬੰਗਲੇ ਫਿਰਦੇ ਉਧਰ। ਉਹ ਸਾਡੇ ਵਾਲਾ ਲਾਣੇਦਾਰ ਫਿਰਦਾ ਨੱਕੇ ਲਾਉਂਦਾ, ਕਹੀ ਕਹੀ ਚੱਕੀ ਫਿਰਦਾ ਤੜਕੇ ਦਾ। ਉਧਰ ਸਾਡੇ ਵਾਲਾ ਫਿਰਦਾ ਤੜਕੇ ਦਾ ਕਹੀ ਚੱਕੀ।
ਹੋਰ ਫਿਰ ਹੁਣ ਇਹਦੀ ਡਿਊਟੀ ਕਰਨੀ ਆ ਭੈਣੇ, ਤਾਂ ਹੀ ਚਾਰ ਪੈਸੇ ਆਉਣਗੇ।
ਇਹ ਵੀ ਚਾਰ ਵਜੇ ਤੱਕ ਭਰੂ ਮੈਨੂੰ ਲੱਗਦਾ।
ਹੋਰ ਫਿਰ ਡੰਗਰਾਂ ਦਾ ਹੋ ਜੂਗਾ, ਫੇਰ ਕਿਤੇ ਨਹਾਊਗਾ ਵਿਚਾਰਾ ਸਾਡੇ ਵਾਂਗੂ।
ਚਾਰ ਵਜੇ। ਹੂੰ ਹੋਰ ਨਵਾਉਣ ਦਾ ਟਾਈਮ ਦੀ ਦੱਸੀ।
ਨਾ ਹੁਣ ਤਾਂ
ਮੈਸਾਂ ਨਵਾਉਂਦਾ ਕਿ ਆਹ ਪਾਣੀ ਖੇਤ ਭਰਦਾ।
ਚਲੋ ਕੱਲ ਨੂੰ ਨਵਾ ਦੂ ਵਿਹਲਾ ਹੋ ਕੇ। ਹੁਣ ਚਾਰ ਵਜੇ ਪਾ ਕੇ
ਹਾਂ ਸਵੇਰੀ ਨਵਾ ਕੇ ਮੌਜ ਆ ਫਿਰ ਸਵੇਰੀ ਮੌਜ।
ਕੇ ਹਟੂ ਫਿਰ ਨਮਾ ਨਮਾ ਜਦ ਆਪਾਂ ਥੱਕ ਜਾਂਦੇ।
ਹੂੰ ਦੇਖੀ ਬੰਗਲੇ ਇੱਧਰ ਬੋਲਦੇ ਨੇ, ਇੱਧਰ ਬੋਲਦੇ ਨੇ, ਟਟੀਰੀਆਂ ਫਿਰਦੀਆਂ ਨੇ।
ਕਿੱਥੇ ਵਗ ਜਾਂਦੇ
ਆਇਓ ਕਿਤੇ ਬਾਹਰ ਦੁਕਾਨ
ਕਿਸਰ ਕਿਸਰ ਕਿਸਰ।
ਪੱਥ ਤਾਂ ਉਧਰ ਖੇਤ ਭਰਤਾ। ਹੂੰ
ਉਹ ਵੀ ਕਰਨੀ ਸੀ ਭੈਣੇ ਉਹਨੇ।
ਹੂੰ ਭਰਨਾ ਹਲੇ ਚੱਲਦੀ ਆ ਲਾਈਟ। ਪਤਾ ਨਹੀਂ ਆਹ ਕਿਆਰਾ ਹੋਊਗਾ ਹਨਾ, ਇੱਕੋ ਰਹਿੰਦਾ ਹੋਊ ਚਾਰੇ।
ਉਹ ਮੋਟਰ ਤੁਹਾਡੀ ਆ ਉਹ?
ਨਾ ਜੰਗ ਵਾਲਿਆਂ ਦੀ ਆ।
ਅੱਛਾ, ਉਹ ਉਹਨਾਂ ਤੋਂ ਲੈਂਦੇ ਆ।
ਉਦਾਂ ਤੋਂ ਪਾਣੀ ਸਾਡੇ ਤਾਂ ਆਹ ਤੀ ਬੋਰ ਆ ਦੇ, ਸਾਡੇ ਤਾਂ ਆਹ ਤੀ ਲਾਈਟ ਨਹੀਂ ਹੈਗੀ। ਆਹ ਦੇ ਆਹ ਦੇ ਵੱਡਾ
ਫਿਰ ਇਹਨੂੰ ਚਲਾਉਂਦੇ ਨਹੀਂ।
ਬੋਲ ਲਾਈਟ ਨਹੀਂ, ਜਨਰੇਟਰ ਨਾਲ ਚਲਾਉਂਦੇ ਨੇ।
ਪੂਰੇ ਲਾਈਟ ਨਹੀਂ ਹੈਗੀ।
ਔਰ ਲਾਈਟ ਨਹੀਂ, ਤਾਰ ਤਾਂ ਦੱਬੀ ਵੀ ਉਹ ਉਹਦੇ ਸੁੱਚ ਆ ਉੱਥੇ, ਫਿਰ ਟਰੈਕਟਰ ਨਾਲ ਚਲਾਉਂਦੇ ਨੇ। ਬੜਾ ਬੋਰ ਤਾਂ ਬੜਾ ਹੈ, ਉਹ ਨਹੀਂ ਹੈਗੀ ਲਾਈਟ ਨਹੀਂ ਨਾ ਉਰੇ, ਕਨੈਕਸ਼ਨ ਨਹੀਂ ਹੈਗਾ।
ਫਿਰ ਉਹਨਾਂ ਤੋਂ ਧਾਰੀ ਲੈ ਲੈਂਦੇ ਹਾਂ।
ਉਹਨਾਂ ਤੋਂ ਲੈਂਦੇ ਨੇ। ਹੂੰ, ਉਹਨਾਂ ਤੋਂ ਲੈਂਦੇ ਨੇ। ਬਿੰਦੇ ਦਾ ਇੱਧਰ ਇਹਨਾਂ ਦਾ।
ਦੇ ਹੈਗਾ।
ਹਾਂ, ਇਹਨਾਂ ਦੇ ਮੋਟਰ ਆ ਉਹਨਾਂ ਦੇ ਅਮਰੀਕੀ ਦੇ ਘਰ ਚ ਆ ਉੱਧਰ।
ਹਾਂ।
ਉੱਥੇ ਪਰਲੇ ਪਾਸੇ। ਹਾਂ ਹਾਂ ਹਾਂ, ਉਹ ਬੋਰ ਇਹਨਾਂ ਦਾ ਹੀ ਆ ਬਿੰਦੇ ਦਾ, ਪਤਾ ਨਹੀਂ ਸਾਂਝਾ ਹੋਊ ਇਹਨਾਂ ਦਾ ਹੈ। ਹਾਂ ਹਾਂ, ਉੱਥੇ ਹੀ ਆ, ਸਾਂਝਾ ਹੀ ਆ ਇਹਨਾਂ ਦਾ। ਫਿਰ ਆ ਇਹ ਖੇਤ ਕਿੱਲਾ ਕਿੱਲਾ ਦੇਖ, ਆਹ ਗੋਲੇ ਕਾ ਹੋ ਗਿਆ ਅਮਰੀਕੀ ਦਾ, ਉਹਦਾ ਬਿੰਦੇ ਦਾ, ਉਹ ਸੋਨੀ ਦਾ ਹੋ ਗਿਆ, ਉਹ ਬਾਈਆਂ ਦਾ, ਉਹਨਾਂ ਦਾ ਭੋਲੇ ਦਾ, ਉਹ ਗਾਹਾਂ ਲੀਲੂ ਦਾ ਹੋ ਗਿਆ, ਉਹ ਘਰ ਤੋਂ ਗਾਹਾਂ। ਉੱਥੋਂ ਅੱਗੇ ਤਾਂ ਖੂਹ ਹੁੰਦਾ ਤੀ ਨਾ, ਉਹ ਜਿੱਥੇ ਪਿੱਪਲ ਆ ਉੱਥੇ ਖੂਹ ਹੁੰਦਾ ਤੀ, ਖੂਹ ਚੋਂ ਆਉਂਦਾ ਹੁੰਦਾ ਤੀ ਕਹਿੰਦੇ ਪਾਣੀ। ਐ ਗੱਲਾਂ ਕਰਦੇ ਹੁੰਦੇ ਨੇ ਇਹ ਅੱਗੇ, ਜਿਵੇਂ ਪੁਰਾਣੇ ਖੂਹ ਨਹੀਂ ਚੱਲਦੇ ਹੁੰਦੇ ਤੇ ਉਦੋਂ ਤਾਂ ਕਹਿੰਦੇ ਇੱਥੇ ਖਾਲ ਹੁੰਦੀ ਤੀ ਆ ਪਹੇ ਕੰਨੀ ਨੂੰ ਇੱਧਰ ਨੂੰ ਆਉਂਦੀ ਹੁੰਦੀ ਤੀ। ਇਹ ਤਾਂ ਹੁਣ ਮੋਟਰਾਂ ਤਾਂ ਹੁਣ ਲੱਗੀਆਂ ਨੇ, ਉਦੋਂ ਤਾਂ ਖੂਹ ਹੁੰਦਾ ਤੀ। ਐਂ ਥੋੜੀ ਥੋੜੀ ਜਗ੍ਹਾ ਸਾਰਿਆਂ ਦੀ ਉਰੇ ਐਂ ਆਉਂਦਾ ਪਾਣੀ ਸਮਝ। ਉਹ ਭੋਲੇ ਦਾ ਜਿਹੜਾ ਲਾਲ ਲਾਲ ਕੋਠਾ, ਉੱਥੇ ਡੰਗਰ ਲੈ ਲੈਂਦਾ ਕੋਈ।
ਨਹੀਂ, ਅੰਗਰੇਜ਼ ਦਾ ਭਾਈ ਉਰੇ ਰਹਿਣ ਲੱਗੂਗਾ ਉਹ।
ਉਹਨੇ ਉਧਰ ਉੱਚਾ ਹਨਾ, ਉਧਰ ਨੂੰ ਨਹੀਂ ਆਉਂਦਾ।
ਚੱਲ ਕੋਈ ਨਹੀਂ, ਛਿੜਕ ਦਾਂਗੇ ਜੇ ਨਹੀਂ ਕਦੇ।
ਇੱਧਰ ਨੂੰ ਨੀਵਾਂ ਹੈ, ਇੱਧਰੋਂ ਆ ਰਿਹਾ, ਇੱਧਰੋਂ ਆ ਰਿਹਾ। ਉਹ ਸਿੱਧਾ ਸਾਗ ਹਨਾ, ਉਹ ਖੂੰਜੇ 'ਚ ਇੱਧਰੋਂ ਭਰਿਆ ਹੋਣਾ, ਉੱਥੇ ਇਕੱਠਾ ਹੋ ਗਿਆ ਮੈਂ ਕਹਿੰਦੀ ਹਾਂ।
ਨਾ ਨਾ, ਉਈਓ ਨਹੀਂ ਹੋਇਆ, ਜੇ ਇਕੱਠਾ ਕੁੱਠਾ ਦਾ ਹੁੰਦਾ ਬਾਅਦ ਚ ਮਾਰਿਆ ਤਾਂ ਮੈਂ ਖੜੇ ਤੋਂ ਪਾਣੀ।
ਸਰ ਆ ਵੀ ਘਾਹ ਬੀਜਿਆ ਵਾ, ਬੀ ਆ ਗਿਆ ਕੋਈ ਉੱਗਿਆ ਵਾ?
ਉਹਦੇ ਪੱਲੀ ਝਾੜੀ ਤੀ।
ਤਾਂ ਹੀ ਇਹਦੇ ਘਾਹ ਉੱਗਿਆ ਵਾ।
ਕਾਹਦਾ?
ਘਾਹ ਇਹ ਮਹਾ ਡੰਗਰਾਂ ਨੂੰ ਪਾਉਣ ਵਾਲਾ ਉਹ ਕੱਖ ਨੇ ਇਹ ਵੀ ਪੱਲ- ਉਰੇ ਖੰਡਾਇਆ ਹੋਊ ਇਹਨਾਂ ਨੇ, ਪੱਲੀ 'ਚ ਰਲਾਇਆ ਹੋਊਗਾ, ਉਹ ਖਿੰਡ ਗਿਆ।
ਅੱਛਾ।
ਇੱਧਰ ਹੋਆ, ਇੱਧਰ ਰਲ ਗਿਆ ਨਾਲ। ਬੱਦਲ ਵੀ ਹੋ ਗਿਆ ਹਨਾ।
ਸਾਗੜ ਪੈਣ ਲੱਗ ਗਈ ਦੇਖ ਲਓ ਹੁਣ।
ਹੂੰ।
ਮੌਸਮ ਠੰਡਾ ਜਿਹਾ ਹੋ ਗਿਆ ਹੁਣ।
ਹਾਂ, ਪਹਿਲਾਂ ਪੈਰ ਭਿੱਜਦੇ ਨਹੀਂ ਤੇ ਜੀ, ਹੁਣ ਭਿੱਜਦੇ ਨੇ ਸੁੱਕੇ ਥਾਂ।
ਲਓ ਜੀ, ਤਿੰਨ ਵੱਜ ਗਏ ਨੇ, ਹੁਣ ਧੁੱਪ ਵਧੀਆ ਨਿਕਲ ਆਈ। ਹੁਣ ਆਈ ਹਾਂ ਮੈਂ ਅੰਦਰ, ਉਹਨਾਂ ਨੂੰ ਚਾਹ ਪਾਣੀ ਪਿਲਾ ਤਾ, ਬੀਬੀਆਂ ਭੈਣਾਂ ਨੂੰ ਚਲੀਆਂ ਗਈਆਂ। ਹੁਣ ਮੈਂ ਅੰਦਰ ਆ ਗਈ। ਇਹ ਦੇਖੋ ਕੱਪੜੇ ਸੁੱਕਣੇ ਪਾਏ ਪਏ ਨੇ ਆਪਣੇ ਬਾਹਰ, ਕੁਛ ਕੋਠੇ ਤੇ ਪਾਏ ਪਏ ਨੇ, ਲਾ ਕੇ ਲਿਆਉਂਗੀ ਮੈਂ ਫੇਰ। ਇਹਨੇ ਧੁੱਪ ਲੱਗ ਜਾਣ ਦੋ, ਚਾਰ ਕੁ ਵਜੇ ਲਾਉਂਗੀ, ਇਹਨੇ ਸੁੱਕ ਜਾਣਗੇ। ਅੱਜ ਤਾਂ ਵਧੀਆ, ਹਾਲੇ ਤਾਂ ਤਿੰਨੇ ਵਜੇ ਨੇ, ਘੰਟੇ ਹੋਰ ਸੁੱਕ ਜਾਣਗੇ, ਵਧੀਆ ਸੁੱਕ ਗਏ ਨੇ। ਧੋ ਤੇ ਤਿੰਨ ਦਿਨ ਹੋ ਗਏ ਸੀਗੇ।
ਲਓ ਜੀ, ਇੱਧਰੋਂ ਵੀ ਲਾ ਲਾ ਹੁਣ ਕੱਪੜੇ। ਕੋਟੀਆਂ ਉੱਪਰ ਪਾ ਗਈ ਸੀਗੀ, ਉਹਨਾਂ ਦੇ ਕਰਕੇ ਠੰਡ ਕਰਕੇ ਸੁੱਕ ਗਈਆਂ ਤਾਂ ਸੁੱਕ ਗਈਆਂ ਵਧੀਆ। ਧੁੱਪ ਵਧੀਆ ਤੇ ਅੱਜ। ਫਿਰ ਦੇਖੀ ਗਈ ਹੇਠਾਂ, ਫਿਰ ਦੁਬਾਰੇ ਪਾ ਲੂੰਗੀ ਕੱਲ੍ਹ ਨੂੰ ਜੇ ਧੁੱਪ ਨਿਕਲੀ, ਸੁੱਕ ਗਈਆਂ ਤਾਂ ਵਧੀਆ। ਉਹ ਵੀ ਤਾਰ ਲਾਂ। ਸ਼ਾਮ ਹੋ ਗਈ ਹੁਣ। ਦੇਖੋ ਆਲੇ ਦੁਆਲੇ ਹਰਿਆਈ ਹਰਿਆਈ, ਧੁੰਦ ਪੈਣ ਲੱਗ ਗਈ ਆ। ਹੁਣ ਕੱਪੜੇ ਲਾ ਲਏ, ਹੁਣ ਚੱਲਦੇ ਆਪਾਂ ਨੀਚੇ, ਫਿਰ ਨੀਚੋਂ ਵੀ ਲਾਉਣੇ ਆ ਕੱਪੜੇ ਆਪਾਂ। ਚੱਲੀਏ ਤੇ ਲੋ ਜੀ, ਹੁਣ ਚੱਲੀਏ। ਸੂਰਜ ਸਿਪ ਗਿਆ, ਉਹ ਸਿਪ ਰਿਹਾ, ਬੱਦਲ ਵੀ ਹੋਇਆ ਪਿਆ ਤੇ ਸੂਰਜ ਵੀ ਸਿਪਦਾ। ਦੇਖੋ ਉੱਧਰ ਵੀ ਕੱਪੜੇ ਸੁੱਕਣੇ ਪਾਏ ਪਏ ਨੇ ਕਿਸੇ ਨੇ।